ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅਸੀਂ ਪੰਚਾਇਤੀ ਚੋਣਾਂ ਨੂੰ ਲੈ ਕੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਬਿਗਲ ਵੱਜ ਚੁੱਕਿਆ, ਜਿਹਦੇ ਚੱਲਦੇ ਜਿਹੜੇ ਪੰਚਾਇਤੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਜਾ ਰਹੇ ਨੇ, ਉਹਨਾਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਪਰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਚਾਹੁੰਦੀ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇ, ਉਸ ਪਿੰਡ ਨੂੰ ਇਨਾਮ ਵੀ ਦਿੱਤਾ ਜਾਵੇਗਾ, ਪਰ ਇਸ ਦੀ ਲਹਿਰ ਲਗਾਤਾਰ ਜਿਹੜੀ ਕਿ ਉੱਠਦੀ ਨਜ਼ਰ ਆ ਰਹੀ ਹੈ, ਕਿਉਂਕਿ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ। ਪਰ ਪਿੰਡ ਬਿਗੜਵਾਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਕੁਝ ਅਨੋਖਾ ਜਿਹਾ ਮਾਮਲਾ ਸਾਹਮਣੇ ਆ ਚੁੱਕਿਆ। ਹਾਲਾਂਕਿ ਉੱਥੇ ਪੰਚਾਇਤਾਂ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ, ਪਰ ਲਿਸਟ ਆਉਣ ਦੇ ਨਾਲ ਵਿਵਾਦ ਪੈਦਾ ਹੋ ਗਿਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਕੋਠੀ ਦੇ ਬਾਹਰ ਧਰਨਾ ਦੇ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਜਿਹੜਾ ਕਿ ਪਹਿਲ ਕਦਮੀ ਕਰਦੇ ਹੋਏ ਅਸੀਂ ਜਿਹੜਾ ਪਿੰਡ ਦੀ ਪੰਚਾਇਤ ਆ ਸਰਬਸੰਮਤੀ ਦੇ ਨਾਲ ਚੁਣੀ ਆ, ਜਨਰਲ ਕੈਟਾਗਰੀ ਦੇ ਜਿਹੜੇ ਵਿਅਕਤੀ ਨੂੰ ਅਸੀਂ ਸਰਪੰਚ ਬਣਾ ਦਿੱਤਾ, ਕਿਉਂਕਿ ਪਿਛਲੇ 10 ਸਾਲਾਂ ਤੋਂ ਇੱਥੇ ਦਲਿਤ ਚਿਹਰਾ ਹੀ ਜਿਹੜਾ ਸਰਪੰਚ ਬਣਦਾ ਆ ਰਿਹਾ ਸੀ। ਪਰ ਹੁਣ ਸਾਡੇ ਵੱਲੋਂ ਸਰਬਸੰਮਤੀ ਨਾਲ ਤਾਂ ਪੰਚਾਇਤ ਚੁਣ ਲਈ ਆ, ਪਰ ਹੁਣ ਜਿਹੜੀ ਲਿਸਟ ਜਾਰੀ ਕਰ ਦਿੱਤੀ ਗਈ ਆ, ਇਸ ਤੋਂ ਬਾਅਦ ਲੋਕਾਂ ਦਾ ਗੁੱਸਾ ਭੜਕ ਉੱਠਿਆ। ਆਓ ਦੇਖਦੇ ਹਾਂ।
ਸਾਡਾ ਭਤੀਜੀ ਹੈ ਜੀ ਸਰਪੰਚ ਦੀ, ਅਸੀਂ ਸਹਿਮਤੀ ਨਾਲ ਸਰਪੰਚ ਬਣਾਦੇ ਸਾਰੇ ਨਗਰ ਨੇ। ਅੱਜ ਵੀ ਦੇਖੋ ਸਾਰਾ ਨਗਰ ਖੜਾ ਜੀ, ਸਹਿਮਤੀ ਨਾਲ ਅਸਾਂ ਉਹ ਬਣਾਦੇ ਸੀ ਸਰਪੰਚ ਜੀ। ਪਰ ਇਹ ਹੁਣ ਮੰਗਲਵਾਰ ਤੱਕ ਪਹਿਲਾਂ ਸਾਡਾ ਪਿੰਡ ਜਰਨਲ ਸੀ।
ਕਿਸ ਨੂੰ ਬਣਾਇਆ ਸੀ ਇਸ ਸਰਬਸੰਮਤੀ ਨਾਲ? ਕਿਸ ਨੂੰ ਬਣਾਇਆ?
ਸਾਡਾ ਭਤੀਜੀ ਸੀ ਜੀ।
ਅੱਛਾ ਜੀ।
ਹਾਂਜੀ, ਸਾਰੇ ਨਗਰ ਨੇ ਬਣਾਇਆ ਸੀ ਜੀ ਸਹਿਮਤੀ ਨਾਲ। ਹਾਂਜੀ ਹਾਂ, ਪਰ ਹੁਣ ਸਾਡਾ ਪਿੰਡ ਰਿਜ਼ਰਵ ਚ ਕਰਤਾ ਜੀ।
ਰਿਜ਼ਰਵ ਚ ਕਰਤਾ?
ਹਾਂਜੀ ਹਾਂ।
ਮੁੱਖ ਮੰਤਰੀ ਮਾਨ ਨੇ ਤਾਂ ਕਿਹਾ ਵੀ ਤੁਸੀਂ ਸਹਿਮਤੀ ਨਾਲ।
ਹਾਂਜੀ ਹਾਂ, ਹਾਂਜੀ ਹਾਂ, ਉਹੀ ਗੱਲ ਆ। ਅਸੀਂ ਸਾਡੇ ਪਿੰਡ ਦੇ ਸਹਿਮਤੀ ਹੋ ਰਹੀ ਹੈ ਜੀ।
ਅੱਛਾ।
ਹਾਂਜੀ ਹਾਂ, ਸਾਡਾ ਪਿੰਡ ਪਿਛਲੀ ਵਾਰ ਵੀ ਰਿਜ਼ਰਵ ਸੀ ਜੀ। ਸਾਡਾ ਪਿੰਡ ਪਿਛਲੀ ਵਾਰ ਵੀ ਰਿਜ਼ਰਵ ਸੀ, 10 ਸਾਲ ਹੋ ਗਏ ਜੀ ਰਿਜ਼ਰਵ ਸੀ ਜੀ।
ਅੱਛਾ, ਫਿਰ ਹੁਣ
ਹੁਣ ਅਸੀਂ
ਸਾਡੇ ਜਨਰਲ ਦੋ ਬੰਦੇ ਖੜੇ ਤੇ ਆ ਬੰਦਾ ਨਾਲ ਉਹਦੇ।
ਮਿੰਟ ਵੀਰ ਜੀ, ਇੱਕ ਮਿੰਟ। ਹਾਂਜੀ।
ਹੁਣ ਅਸੀਂ ਇਹ ਕਹਿੰਦੇ ਸਾਡਾ ਪਿੰਡ ਜਰਨਲ ਚ ਤੇ ਜੇ ਤਾਂ ਜਰਨਲ ਚ ਕਰੋ ਜੀ, ਤੇ ਅਸੀਂ ਸਹਿਮਤੀ ਬਣਾ ਰਹੇ ਹਾਂ ਜੀ ਇੱਥੇ ਸਾਰਾ ਪਿੰਡ ਬਣਾਏ ਬਣਾ ਦੀ। ਬਾਕੀ ਸਾਡੇ ਵੀ ਚਾਚੇ ਨੇ ਨਾਲ, ਇਹਨਾਂ ਨੇ ਕਿਹਾ ਵੀ ਚਲੋ ਜੇ ਉਹ ਮੁੰਡਾ ਹੋ ਰਿਹਾ ਜੀ, ਅਸੀਂ ਪਿੱਛੇ ਹਟਦੇ ਹਾਂ। ਇਹਨਾਂ ਨੇ ਵੀ ਸਹਿਮਤੀ ਦਿੱਤੀ। ਪਹਿਲਾਂ ਪਹਿਲਾਂ ਇਹ ਵੀ ਚੋਣ ਲੜ ਰਹੇ ਸੀ ਨਾਲ।
ਪਹਿਲਾਂ ਸੀ ਜੀ।
ਹਾਂਜੀ, ਤੇ ਤੁਸੀਂ ਵੀ ਚੋਣ ਲੜ ਰਹੇ ਸੀ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਹੈ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ?
ਹੁਣ ਰਮਨਦੀਪ ਪ੍ਰੀਤ ਨੂੰ ਬਣਾਉਣਾ ਚਾਹੁੰਦੇ ਜੀ।
ਹਾਂਜੀ।
ਹਾਂ, ਇਸੇ ਮੁੰਡੇ ਨੂੰ ਬਣਾਉਣਾ ਚਾਹੁੰਦੇ ਜੀ ਅਸੀਂ। ਅੱਛਾ, ਰਾਮਪ੍ਰੀਤ ਨੂੰ ਜੀ। ਸਰਬਸੰਮਤੀ ਉਹਤੇ ਹੋ ਗਈ ਜੀ ਪੱਕੀ।
ਅੱਛਾ, ਹਾਂਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਸੀ?
ਅਸੀਂ ਤਾਂ ਇਹੀ ਕਹਿਣਾ ਵੀ ਅਸੀਂ ਇਹਨਾਂ ਨੂੰ ਵੀ ਬਿਠਾਇਆ ਜੀ ਜਰਨਲ ਚੋਂ, ਉਹਨਾਂ ਨੂੰ ਜੀ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਸਾਰੇ ਪਿੰਡ ਵੱਲੋਂ ਚੁਣਿਆ ਗਿਆ ਸਰਬਸੰਮਤੀ ਦਾ। ਜਦੋਂ ਸਾਡੇ ਜਰਨਲ ਆ ਰਹੀ ਹੈ ਤਾਂ ਐਸਸੀ ਕਿਉਂ ਆ ਰਹੀ ਹੈ? ਪਹਿਲਾਂ ਐਸਸੀ ਕਰਕੇ ਗਏ ਨੇ ਜੀ ਸਰਪੰਚ। ਹਾਂਜੀ, 4 ਦਿਨਾਂ ਚ ਸਕੀਮ ਬਦਲਦੀ, 4 ਜਣਿਆਂ ਨੇ ਬਦਲਾ।
ਨਹੀਂ, ਇਹ ਕਦੋਂ?
ਪਹਿਲਾਂ ਹੀ ਮੰਗਲਵਾਰ ਤੱਕ ਸਾਡੇ ਜਰਨਲ ਸੀ, ਮੰਗਲਵਾਰ ਤੋਂ ਬਾਅਦ ਕੁਝ ਬਦਲਿਆ।
ਮੰਗਲਵਾਰ ਤੋਂ ਬਾਅਦ ਹੋਇਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਜੀ ਹੁਣ
ਨਾਮ ਰਮਨਪ੍ਰੀਤ ਸਿੰਘ ਹੈ ਜੀ।
ਸਿੰਘ ਜੀ, ਤੁਹਾਨੂੰ ਕੀ
ਚਾਹੁੰਦੇ ਕੀ ਸਰਬਸੰਮਤੀ ਨਾਲ?
ਦੇਖੋ ਜੀ, ਮੇਰੇ ਨਾਲ ਸਾਰਾ ਮੇਰਾ ਪਿੰਡ ਖੜਾ ਜੀ। ਮੇਰੇ ਪਿੰਡ ਨੇ ਮੇਰੇ ਤੇ ਸਰਬਸੰਮਤੀ ਕਰਤੀ ਸੀ ਜੀ। ਉਸ ਤੋਂ ਬਾਅਦ ਜੀ ਇੱਕ ਪਾਸੇ ਤਾਂ ਸੀਐਮ ਸਾਹਿਬ ਕਹਿ ਰਹੇ ਨੇ ਵੀ ਪਿੰਡਾਂ 'ਚ ਸਰਬਸੰਮਤੀਆਂ ਹੋ ਰਹੀਆਂ ਨੇ, ਦੂਜੇ ਪਾਸੇ ਜੀ ਆ ਸਾਡਾ ਪਿੰਡ ਰਿਜ਼ਰਵ ਕਰਤਾ ਜੀ, ਐਸਸੀ ਕਰਤਾ। ਸਾਡਾ ਪਿੰਡ ਪਿੱਛੇ 10 ਸਾਲਾਂ ਤੋਂ ਵੀ ਐਸਸੀ ਆ ਰਿਹਾ ਜੀ। ਚਲੋ ਆਪਾਂ ਨਹੀਂ ਕਹਿੰਦੇ ਜੀ, ਉਹਨਾਂ ਦਾ ਹੱਕ ਆ, ਉਹਨਾਂ ਨੂੰ ਵੀ ਮਿਲਿਆ ਜੀ, ਪਰ ਹੁਣ ਸਾਡਾ ਹੱਕ ਸੀਗਾ, ਜਰਨਲ ਆਉਣਾ ਚਾਹੀਦਾ ਸੀਗਾ ਜੀ। ਫਿਰ ਇਸ ਵਾਰ ਹਿਸਾਬ ਨਾਲ ਤਾਂ ਸਾਨੂੰ ਵਾਰੀ ਨਹੀਂ ਮਿਲਣੀ ਹੈਗੀ ਜੀ। ਬਾਕੀ ਪਹਿਲਾਂ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ ਜੀ ਪਿੱਛੇ। ਪਹਿਲਾਂ ਮੇਰੇ ਬਾਪੂ ਜੀ ਬਹੁਤ ਲੰਮਾ ਸਮਾਂ ਪਿੰਡ ਦੇ ਸਰਪੰਚ ਰਹੇ ਨੇ ਜੀ, ਆਹ ਸਾਰਿਆਂ ਨੂੰ ਪਤਾ ਹੀ ਹੈ ਜੀ, ਉਹਨਾਂ ਨੇ ਬਹੁਤ ਕੰਮ ਕਰਾਏ ਨੇ। ਇਸ ਕਰਕੇ ਲੋਕਾਂ ਨੇ ਜੀ ਮੇਰੇ ਤੇ ਵਿਸ਼ਵਾਸ ਜਤਾਇਆ ਸੀ, ਇਸ ਵਾਰ ਮੈਨੂੰ ਅੱਗੇ ਕਰਿਆ ਸੀਗਾ,
ਤੁਹਾਨੂੰ ਸਰਬਸੰਮਤੀ ਨਾਲ
ਸਰਪੰਚ ਬਣਾਤਾ ਸੀਗਾ ਜੀ ਮੈਨੂੰ।
ਸਰਪੰਚ ਬਣਾਤਾ ਜੀ।
ਬਣਾਤਾ ਸੀ।
ਹਾਂਜੀ, ਮੈਂ ਬਹੁਤ ਕੱਲ੍ਹ ਤੱਕ ਦਾ ਫੋਨ ਕਰੀ ਜਾਂਦਾ ਜੀ, ਸਾਡਾ ਪਿੰਡ ਜਰਨਲ ਰੱਖੋ, ਜਰਨਲ ਰੱਖੋ ਜੀ। ਹੁਣ ਰਿਜ਼ਰਵ ਆ ਗਿਆ ਜੀ, ਇਹ ਕਹਿੰਦੇ ਲਿਸਟ ਦੇਖੋ ਜੀ। ਜਦੋਂ ਸਾਰਾ ਪਿੰਡ ਖੜਾ ਜੀ ਤਾਂ ਹੋ ਤਾਂ ਸਭ ਕੁਛ ਆ ਸਕਦਾ ਜੀ, ਹੋਏ ਬਿਨਾਂ ਤਾਂ ਨਹੀਂ ਕੁਛ ਰਹਿੰਦਾ ਹੁੰਦਾ ਜੀ। ਬਾਕੀ ਅੱਗੇ ਮਰਜ਼ੀ ਹੈ ਜੀ, ਠੀਕ ਹੈ ਜੀ। ਹੁਣ ਮੈਂ ਤਾਂ ਮੇਰੇ ਪਿੰਡ ਨਾਲ ਆਈ, ਜਿਵੇਂ ਮੇਰਾ ਪਿੰਡ ਮੈਨੂੰ ਕਹੂਗਾ ਜੀ ਮੈਂ ਤਾਂ ਉਵੇਂ ਕਰੂੰ। ਮੇਰਾ ਪਿੰਡ ਮੈਨੂੰ ਕਹੂਗਾ ਵੀ ਉਰੋਂ ਉੱਠ ਕੇ ਵਗ ਚੱਲ, ਮੈਂ ਉੱਠ ਕੇ ਵਗ ਚੱਲੂੰ। ਜੇ ਮੇਰਾ ਪਿੰਡ ਕਹੂਗਾ ਉਰੇ ਬੈਠਾ ਰਹੇ ਤਾਂ ਮੈਂ ਬੈਠਾ ਰਹੂੰਗਾ। ਬਾਕੀ ਕੋਈ ਗੱਲ ਨਹੀਂ, ਮੈਂ ਆਪ ਵੀ ਆਮ ਆਦਮੀ ਪਾਰਟੀ ਨਾਲ ਹਾਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਹ ਆਪਣਾ ਮਸਲਾ ਇਹ ਹੈ ਜੀ, ਪਹਿਲਾਂ ਆਪਾਂ ਨੇ ਇਹ ਮੇਰਾ ਭਤੀਜਾ ਜੀ, ਇਹਨੂੰ ਸੰਮਤੀ ਨਾਲ ਪਿੰਡ ਨੇ ਸਰਪੰਚ ਦੀ ਚੋਣ ਚ ਕਰਤਾ ਸੀਗਾ ਵੀ ਸੰਮਤੀ ਆ ਸਾਰੇ ਪਿੰਡ ਦੀ, ਸਾਰੇ ਨਗਰ ਦੀ। ਤੇ ਉਹ ਤੋਂ ਬਾਅਦ ਜੀ ਹੁਣ ਪਹਿਲਾਂ ਲਿਸਟ ਸੀਗੀ ਸਾਡੀ
ਜਰਨਲ
ਮੰਗਲਵਾਰ ਤੱਕ ਜਰਨਲ ਸੀ, ਉਸ ਤੋਂ ਬਾਅਦ ਕੱਟ ਕੇ ਦੋ ਚਾਰ ਬੰਦਿਆਂ ਨੇ ਲਿਸਟ ਚੋਂ ਉਹ ਕਰਾ ਕੇ ਹੁਣ ਐਸਸੀ ਕਰਵਾਤੀ।
ਦੋ ਚਾਰ ਬੰਦਿਆਂ ਨੇ
ਉਹਦਾ ਸਾਡਾ ਰੋਸ ਆ ਵੀ ਸਾਡਾ ਪਿੰਡ ਪਹਿਲਾਂ ਵੀ ਪਿਛਲੇ ਵਾਰੀ ਵੀ ਐਸਸੀ 'ਚ ਸੀਗਾ, ਉਹ ਤੋਂ ਪਿਛਲੀ ਵਾਰ ਵੀ ਹੁਣ ਸਾਨੂੰ ਜਰਨਲ ਦੀ ਹੀ ਚਾਹੀਦੀ ਆ। ਸਾਡੇ ਪਿੰਡ ਦਾ ਬਾਈਕਾਟ ਮੰਨ ਲਓ ਚੈੱਕ ਕਰਾਇਆ ਜਾਵੇ, ਸਾਡੇ ਪਿੰਡ ਕੋਈ ਵਿਕਾਸ ਨਹੀਂ ਹੋਇਆ 10 ਸਾਲਾਂ ਦੇ ਵਿੱਚ। ਸਾਡੇ ਪਿੰਡ ਦਾ ਸੜਕਾਂ ਦਾ ਬੁਰਾ ਹਾਲ ਆ, ਨਾਲੀਆਂ ਦਾ, ਗਲੀਆਂ ਦਾ।
ਸੋ ਦੱਸ ਦਈਏ ਕਿ ਲਗਾਤਾਰ ਦੇਖਿਆ ਜਾ ਰਿਹਾ ਕਿ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ, ਜੋ ਕਿ ਬਹੁਤ ਹੀ ਚੰਗੀ ਗੱਲ ਆ। ਇਸ ਦੇ ਨਾਲ ਪਿੰਡ ਦੀ ਭਾਈਚਾਰਕ ਸਾਂਝ ਬਰਕਰਾਰ ਰਹੇਗੀ। ਬਿਊਰੋ ਰਿਪੋਰਟ, Akhandlok.